ਬਿਆਸ ਦਰਿਆ ਦੀ ਤਬਾਹੀ ਤੁਸੀਂ ਦੇਖ ਸਕਦੇ ਹੋ, ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, 15 ਤੋਂ 16 ਪਿੰਡ ਘਿਰ ਚੁੱਕੇ ਨੇ ਤੇ ਸਾਡੇ ਨਾਲ ਹੜ੍ਹ ਰੋਕੂ ਕਮੇਟੀ ਦੇ ਪੰਜਾਬ ਦੇ ਪ੍ਰਧਾਨ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਇੱਥੇ ਪਹੁੰਚੇ ਨੇ, ਮੌਕੇ ਦਾ ਜਾਇਜ਼ਾ ਵੀ ਲੈ ਰਹੇ ਨੇ ਔਰ ਪ੍ਰਸ਼ਾਸਨ ਨੂੰ ਵੀ ਸਵਾਲ ਜਵਾਬ ਕੀਤੇ। ਕੀ ਕਹਿਣਾ ਜੀ ਤੁਹਾਡਾ? 15-16 ਪਿੰਡ ਹੜ੍ਹ ਦੇ ਘੇਰੇ ਦੇ ਵਿੱਚ ਆ ਚੁੱਕੇ ਨੇ, ਫਸਲਾਂ ਡੁੱਬ ਚੁੱਕੀਆਂ ਨੇ ਲਗਾਤਾਰ, ਕੀ ਕਾਰਨ ਸਮਝਦੇ ਆ?
ਇਹ ਜੀ ਮੈਂ ਤੇ ਪਹਿਲੋਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਜਿਹੜੇ ਤੁਸੀਂ ਇੱਥੇ ਸਾਰ ਲੈਣ ਆਏ ਹੋ ਇਹਨਾਂ ਕਿਸਾਨਾਂ ਦੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੀ ਜਥੇਬੰਦੀ 2023 ਚੋਂ ਆਈ ਸੀ। 2023 ਚ ਜਦੋਂ ਹੜ੍ਹ ਆਏ ਸੀ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਦਾਸ ਪ੍ਰਧਾਨ ਜਸਬੀਰ ਸਿੰਘ ਆਹਲੂਵਾਲੀਆ। ਸੋ ਇਹਨਾਂ ਪਿੰਡਾਂ ਦੇ ਵਿੱਚ ਵੀ ਸਾਡੀ ਜਥੇਬੰਦੀ ਆ ਔਰ ਅੱਜ ਅਸੀਂ ਇੱਥੇ ਪਹੁੰਚੇ ਸੀ ਇਹਨਾਂ ਨਾਲ ਦੁੱਖ ਸਾਂਝਾ ਕਰਨਾ, ਜਦੋਂ ਫਸਲਾਂ ਹੀ ਸਾਰੀਆਂ ਸਾਡੀਆਂ ਮਾਰੀਆਂ ਗਈਆਂ। ਪਹਿਲਾਂ ਅਸੀਂ ਜਦੋਜਹਿਦ ਕੀਤੀ, ਅੱਜ ਤੋਂ 2 ਮਹੀਨੇ ਪਹਿਲਾਂ ਜਦੋਜਹਿਦ ਕੀਤੀ, ਹਰੀਕੇ ਹੈਡ ਤੇ ਅਸੀਂ ਧਰਨਾ ਵੀ ਲਾਇਆ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਨਾਲ ਦੀ ਨਾਲ ਪਾਣੀ ਜਿਹੜਾ ਡਿਸਚਾਰਜ ਕੀਤਾ ਜਾਵੇ, ਜੋ ਕਿ ਇੱਧਰ ਵੀ ਪਾਣੀ ਦਾ ਜਿਹੜਾ ਡਾਫ ਨਾ ਲੱਗ ਸਕੇ ਔਰ ਗਾਂਹ ਹਰੀਕੇ ਹੈਡ ਤੋਂ ਅੱਗੇ ਹੁਸੈਨੀ ਵਾਲਾ ਬਾਰਡਰ ਆ, ਉੱਥੇ ਇੱਕ ਹੈਡ ਉਸ ਤੋਂ ਵੀ ਨਾਲ ਦੀ ਨਾਲ ਰਿਲੀਜ਼ ਕਰਨ ਵਾਸਤੇ ਬੇਨਤੀਆਂ ਕੀਤੀਆਂ। ਪ੍ਰਸ਼ਾਸਨ ਨੇ ਅੰਨੀ ਕੰਨੀ ਕਰਦਿਆਂ ਪਾਣੀ ਰਿਲੀਜ਼ ਕੀਤਾ, ਪਰ ਥੋੜਾ ਕੀਤਾ। ਜੇ ਅਗਰ ਪਾਣੀ ਰਿਲੀਜ਼ ਸਹੀ ਟਾਈਮ ਤੇ ਕੀਤਾ ਜਾਂਦਾ ਤੇ ਅੱਜ ਹਾਲਾਤ ਬਣੇ ਇਹਨਾਂ ਕਿਸਾਨਾਂ ਦੇ ਨਹੀਂ ਸੀ ਬਣਨੇ। ਸੋ ਸਾਡੀ ਜਥੇਬੰਦੀ ਵੱਲੋਂ ਬਹੁਤ ਉਪਰਾਲਾ ਕੀਤਾ ਗਿਆ ਵੀ ਅਸੀਂ ਕਿਸਾਨਾਂ ਦੀਆਂ ਫਸਲਾਂ ਬਚਾ ਸਕੀਏ, ਪਰ ਅਫਸੋਸ ਆ ਜਿਹੜਾ ਬਾਬੂਪੁਰ ਦੇ ਲਾਗੇ ਜਿਹੜਾ ਬੰਨ੍ਹ ਟੁੱਟ ਗਿਆ, ਇਹ ਵੱਡੇ ਪੱਧਰ ਤੇ ਦੇਖੋ 10-15 ਪਿੰਡ ਅੱਜ ਘਿਰ ਗਏ ਨੇ, ਸਾਡਾ ਨੁਕਸਾਨ ਵੱਡੇ ਪੱਧਰ ਤੇ ਹੋ ਗਿਆ। ਐਡਾ ਨੁਕਸਾਨ ਹੋਏਗਾ ਜੋ ਘਾਟਾ ਪੂਰਾ ਹੋ ਨਹੀਂ ਸਕਦਾ। ਕਰਨ ਕੀ ਕਿਸਾਨਾਂ ਦਾ ਲੱਕ ਟੁੱਟ ਗਿਆ ਜੀ।
ਪ੍ਰਸ਼ਾਸਨ ਵੱਲੋਂ ਕਹਿ ਰਹੇ ਕਿ ਕੁਦਰਤ ਦੀ ਮਾਰ ਵਾ, ਅਸੀਂ ਆਪਣੇ ਹੀਲੇ ਵਸੀਲੇ ਕਰ ਰਹੇ ਹਾਂ, ਅਸੀਂ ਕੋਸ਼ਿਸ਼ ਕੀਤੀ ਕਿ ਬੰਨ ਬਚ ਜਾਣ, ਅਸੀਂ ਪਾਣੀ ਵੀ ਰਿਲੀਜ਼ ਕਰਾਇਆ, ਪਿੱਛੋਂ ਪਾਣੀ ਜ਼ਿਆਦਾ ਆ ਗਿਆ। ਪ੍ਰਸ਼ਾਸਨ ਵੱਲੋਂ ਆਪਣਾ ਦਾਅਵਾ ਠੋਕਿਆ ਗਿਆ ਕਿ ਅਸੀਂ ਕੋਸ਼ਿਸ਼ਾਂ ਕੀਤੀਆਂ ਪਰ ਇਹ ਕੁਦਰਤ ਦੀ ਮਾਰ ਆ।
ਦੇਖੋ ਜੀ, ਕੁਦਰਤ ਦੀ ਮਾਰ ਕਿਵੇਂ ਗਿਣ ਸਕਦੇ ਹਾਂ ਅਸੀਂ? 2 ਮਹੀਨੇ ਹੋ ਗਏ ਹਿਮਾਚਲ ਦੇ ਵਿੱਚ ਬਾਰਿਸ਼ਾਂ ਹੋ ਰਹੀਆਂ ਨੇ। ਇਹਨਾਂ ਦੇ ਦੱਸੋ ਪ੍ਰਸ਼ਾਸਨ ਵੱਲੋਂ ਹਰੀਕੇ ਹੈਡ ਜੋ ਪੌਂਡ ਏਰੀਆ ਉਹਦੀ ਸਫਾਈ ਕਿੰਨਾ ਟਾਈਮ ਹੋ ਗਿਆ? ਕੋਈ ਇਹਦਾ ਮੰਤਰੀ ਆਣ ਕੇ ਮੇਰੇ ਨਾਲ ਡਿਬੇਟ ਤੇ ਬਿਠਾਓ, ਮੈਂ ਦੱਸਾਂਗਾ ਕਿੰਨਾ ਟਾਈਮ ਹੋ ਗਿਆ। ਉੱਥੇ ਤੇ ਇੰਨੀ ਜ਼ਿਆਦਾ ਸਿਲਟ ਪੈ ਚੁੱਕੀ ਆ, ਜੋ ਹਰੀਕੇ ਹੈਡ ਦਾ ਮੂੰਹ ਆ ਉਹ ਉੱਚਾ ਹੋ ਚੁੱਕਾ, ਉੱਥੇ ਪਾਣੀ ਜਾਂਦਿਆਂ ਟਾਈਮ ਲੱਗਦਾ ਔਰ ਪਿਛਾਂਹ ਨੂੰ ਡਾਫ ਜਿਹੜੀ ਜ਼ਿਆਦਾ ਲੱਗਦੀ ਆ। ਸੋ ਜਿਹਦੇ ਕਰਕੇ ਬੰਨ ਟੁੱਟਾ, ਨਹੀਂ ਤੇ ਬੰਨ ਕਦੇ ਨਹੀਂ ਟੁੱਟ ਸਕਦਾ। ਅਸੀਂ ਉੱਥੋਂ ਦੇ ਰਹਿਣ ਵਾਲੇ ਆ। ਸੋ ਮੈਂ ਪੰਜਾਬ ਦਾ ਪ੍ਰਧਾਨ ਆ, ਮੈਨੂੰ ਸਾਰੇ ਏਰੀਆ ਵਿੱਚ ਜਾਣ ਦਾ ਮੌਕਾ ਮਿਲਦਾ, ਮੈਨੂੰ ਇੱਕ ਇੱਕ ਇੰਚ ਦਾ ਪਤਾ ਵੀ ਕਿੱਥੇ ਕੀ ਨੁਕਸ ਹੈ। ਇੱਥੋਂ ਦੀ ਛੱਡੋ, ਇਹ ਹੈਡ ਦੀ ਸਫਾਈ ਛੱਡ ਕੇ ਹੁਸੈਨੀ ਵਾਲੇ ਤੇ ਜਾ ਕੇ ਤੁਸੀਂ ਅੱਜ ਕਵਰ ਕਰ ਸਕਦੇ ਹੋ, ਉੱਥੇ ਦਿੱਬ ਖੜੀ, ਉੱਥੇ ਸਿਲਟ ਪਈ ਹੋਈ, ਉੱਥੇ ਵੀ ਪਾਣੀ ਜਿਹੜਾ ਪੂਰਾ ਨਹੀਂ ਪਹੁੰਚਦਾ ਔਰ ਪਿੱਛੇ ਜ਼ਿਆਦਾ ਡਾਫ ਲਾ ਕੇ ਕਿਸਾਨਾਂ ਦੀਆਂ, ਫਿਰੋਜ਼ਪੁਰ ਦੇ, ਤਰਨਤਾਰਨ ਦੇ ਕਿਸਾਨ ਅੱਜ ਸਾਰੇ ਡੁੱਬੇ ਪਏ ਆ ਜੀ।
ਸਰਕਾਰਾਂ ਨੂੰ ਕੀ ਮਿਲੂਗਾ ਹੜ੍ਹ ਲਿਆਣ ਕੇ, ਜਿੱਦਾਂ ਤੁਸੀਂ ਕਹਿ ਰਹੇ ਕਿ ਅੱਗੋਂ ਡਾਫ ਲਾ ਦਿੱਤੀ, ਪ੍ਰਸ਼ਾਸਨ ਨੇ ਪਾਣੀ ਛੱਡਿਆ ਨਹੀਂ, ਉਹਨਾਂ ਨੂੰ ਕੀ ਫਾਇਦਾ ਹੋਣਾ ਇਸ ਚੀਜ਼ ਦਾ ਕਿ ਹਾਂ ਵੀ ਪਿੱਛੇ ਕਿਸਾਨ ਡੁੱਬ ਜਾਣ?
ਇਹਦੇ
ਉਹਨਾਂ ਵੱਲੋਂ ਤਾਂ ਆਪਣੀ ਕੋਸ਼ਿਸ਼ ਕੀਤੀ ਜਾਂਦੀ ਹੈ।
ਨਹੀਂ ਜੀ, ਕੋਸ਼ਿਸ਼ ਨਹੀਂ ਕੀਤੀ ਗਈ। ਇਹ ਹੜ੍ਹਾਂ ਲਿਆਉਣ ਦਾ ਕਾਰਨ ਬਣਦਾ ਜਦੋਂ ਕਿਸਾਨਾਂ ਦਾ ਨੁਕਸਾਨ ਹੁੰਦਾ, ਇਹਦੀ ਵੱਡੇ ਪੱਧਰ ਤੇ ਹੇਰਾਫੇਰੀ ਹੁੰਦੀ ਆ। ਜਿਹੜੇ ਮੰਤਰੀ ਨੇ, ਅਫਸਰ ਨੇ, ਇਹਦੇ ਵਿੱਚੋਂ ਪੈਸਾ ਖਾਂਦੇ ਨੇ। ਜਿਹੜੇ ਕਿਸਾਨਾਂ ਦਾ ਖੂਨ ਪਸੀਨੇ ਦਾ ਜਿਹੜਾ ਫਸਲ ਡੁੱਬ ਜਾਂਦੀ ਆ, ਉਹਦਾ ਪੈਸਾ ਖਾ ਕੇ ਆਪਣੀਆਂ ਜੇਬਾਂ ਭਰਦੇ ਨੇ।
ਬਹੁਤ ਹੀ ਦੁੱਖ ਦੇ ਨਾਲ ਕਿਹਾ ਜਾ ਰਿਹਾ ਕਿ ਕਿਸਾਨ ਦੀ ਫਸਲ ਡੁੱਬ ਚੁੱਕੀ ਆ, ਉਹਨਾਂ ਦਾ ਚਾਰਾ ਪਸ਼ੂਆਂ ਦਾ ਖਰਾਬ ਹੋ ਚੁੱਕਾ ਵਾ, ਡੰਗਰ ਜਿਹੜੇ ਆ ਉੱਚੀ ਜਗ੍ਹਾ ਤੇ ਲੈ ਗਏ ਆ ਔਰ ਬੱਚਿਆਂ ਨੂੰ ਬਾਹਰ ਕੱਢਿਆ ਜਾ ਰਿਹਾ। ਪ੍ਰਸ਼ਾਸਨ ਵੱਲੋਂ ਅਪੀਲ ਵੀ ਕੀਤੀ ਜਾ ਰਹੀ ਆ ਲਗਾਤਾਰ ਕਿ ਕਪੂਰਥਲਾ ਦੇ ਉੱਤੇ ਅਸੀਂ ਬਾਊਪੁਰ ਪਿੰਡ ਦੀ ਜਿਹੜੀ ਆ ਦਿਖਾ ਰਹੇ ਆ। ਔਰ
ਕਿ ਜਿਵੇਂ ਤੁਹਾਨੂੰ ਪਤਾ, ਪਿਛਲੇ 1-2 ਦਿਨਾਂ 'ਚ ਪਾਣੀ ਦਾ ਜੋ ਲੈਵਲ ਹੈ ਉਹ ਵਧਿਆ ਔਰ ਸਾਡੇ ਜੋ 15 ਤੋਂ 16 ਪਿੰਡ ਇਹੋ ਜਿਹੇ ਨੇ ਜੋ ਕਿ ਪ੍ਰਭਾਵਿਤ ਹੁੰਦੇ ਨੇ। ਤਾਂ ਮੈਂ ਆਪ ਅੰਦਰ ਜਾ ਕੇ ਸਾਰੇ ਲੋਕਾਂ ਨੂੰ ਮਿਲ ਕੇ ਵੀ ਆਇਆ। ਸਾਡੀ ਪੂਰਾ ਪ੍ਰਸ਼ਾਸਨ ਅਲਰਟ ਵੀ ਹੈ, ਲਗਾਤਾਰ ਅਸੀਂ ਇਹਨਾਂ ਦੇ ਨਾਲ ਹੀ ਹੈ ਔਰ ਸਾਡੀ ਹਰ ਸੰਭਵ ਕੋਸ਼ਿਸ਼ ਹੈ ਕਿ ਬਈ ਇਹਨਾਂ ਨੂੰ ਜੋ ਮਦਦ, ਹਰ ਸੰਭਵ ਮਦਦ ਹੋ ਸਕਦੀ ਹੈ, ਉਹ ਵੀ ਮੁਹੱਈਆ ਕਰਵਾਈ ਜਾਵੇ। ਅਤੇ ਨਾਲ ਦੀ ਨਾਲ ਜੋ ਮੈਨੂੰ ਦੱਸਿਆ ਗਿਆ ਕਿ ਜਿੱਥੇ ਜਿੱਥੇ ਵਾਟਰ ਲੈਵਲ ਥੋੜ੍ਹਾ ਜ਼ਿਆਦਾ ਵੱਧ ਗਿਆ, ਉਹਨਾਂ ਉਹਨਾਂ ਵਾਸਤੇ ਅਸੀਂ ਰਿਲੀਫ ਸੈਂਟਰ ਵੀ ਬਣਾਏ ਹੈ ਤਾਂ ਕਿ ਜੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਕੋਈ ਨਾ ਹੋ ਸਕੇ। ਔਰ ਮੈਂ ਇਹੀ ਤੁਹਾਨੂੰ ਆਸ਼ਵਾਸਨ ਦਵਾਉਂਦਾ ਕਿ ਬਈ ਸਾਡੀ ਪੂਰਨ ਤੌਰ 'ਤੇ ਇਹਦੇ ਵਿੱਚ ਸਾਡਾ ਕੋਆਰਡੀਨੇਸ਼ਨ ਵੀ ਹੈ, ਸਾਡੀ ਨਿਗਰਾਨੀ ਵੀ ਹੈ ਔਰ ਹਰ ਸੰਭਵ ਜੋ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਸਹਿਯੋਗ ਦਿੱਤਾ ਜਾ ਸਕਦਾ, ਜੋ ਵੀ ਮਦਦ ਹੋ ਸਕਦੀ ਹੈ। ਹੁਣ ਵੀ ਅਸੀਂ ਜੋ ਸੁੱਕਾ ਰਾਸ਼ਨ ਹੈ ਉਹਦੀ ਵੀ ਵੰਡ ਕੀਤੀ ਹੈ। ਮਤਲਬ ਮੈਂ ਉਹੀ ਤੁਹਾਨੂੰ ਬੇਨਤੀ ਕਰਾਂਗਾ ਕਿ ਜੋ ਹਰ ਸੰਭਵ ਸਾਡੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜੋ ਕੋਸ਼ਿਸ਼ ਉਪਰਾਲੇ ਕੀਤੇ ਜਾ ਸਕਦੇ ਨੇ, ਉਹ ਅਸੀਂ ਕਰ ਰਹੇ ਨੇ ਔਰ ਅਸੀਂ ਲੋਕਾਂ ਦੇ ਨਾਲ ਹੀ ਖੜ੍ਹੇ ਨੇ। ਔਰ ਮੈਂ ਇਹੀ ਭਰੋਸਾ ਦਵਾਉਂਦਾ ਕਿ ਜੋ ਵੀ ਹਰ ਕਦਮ, ਜੋ ਯੋਗ ਕਦਮ ਹੋ ਸਕਦੇ ਨੇ, ਉਹ ਅਸੀਂ ਚੱਕ ਰਹੇ ਹਾਂ।
ਕਪੂਰਥਲਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.